ਗਜਰੇਲਾ ਖਾਣ ਦੇ ਬੜੇ ਸ਼ੌਕੀਨ।
ਹਾਂ, ਆ ਤਿੰਨ ਮਹੀਨੇ ਹੋ ਗਏ ਜੀ, ਬਰਫੀ ਗਈ ਆ ਇੱਥੋਂ, ਦਸ ਬਾਰਾਂ ਕਿਲੋ ਬਰਫੀ ਗਈ ਆ।
ਅੱਛਾ, ਇੱਥੋਂ ਅ, ਬ- ਅ, ਬਰਫੀ ਬੰਬੇ ਗਈ ਹੈ।
ਕੋਈ ਵੀ ਬੰਦਾ ਜਾਵੇ ਜੀ, ਉਹਨੂੰ ਕਹਿੰਦੇ ਵੀ ਸਾਡੇ ਲੰਬੜਦਾਰਾਂ ਦੇ ਤੁਸੀਂ ਮਠਿਆਈ ਲੈ ਕੇ ਆਉਣੀ ਆ। ਮੇਰੇ ਮੁੰਡੇ ਨੂੰ ਵੀ ਕਹਿੰਦੇ ਸੀ ਵੀ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਿਹੜਾ ਮੇਰਾ ਦੋਸਤ ਹੋਵੇ ਜਿਹਨੂੰ ਮੈਂ ਤੁਹਾਡਾ ਗਜਰੇਲਾ ਨਾ ਖਿਲਾਵਾਂ। ਹਰੇਕ ਪੁੱਤ ਮੈਨੂੰ ਦੁਕਾਨ ਪੁੱਛਦਾ ਕਿੱਥੇ ਦੁਕਾਨ ਆ, ਕਿੱਥੇ ਦੁਕਾਨ ਆ।
ਹਾਂ,
ਮੇਰੇ ਪਾਪਾ ਜੀ ਦੱਸਦੇ ਹੁੰਦੇ ਸੀ, ਕਹਿੰਦੇ ਯਾਰ ਕਿਤੇ ਵੀ ਕੋਈ ਫਿਲਮ ਫੁਲਮ ਲੱਗਣੀ, ਅਸੀਂ ਕਹਿਣਾ ਵੀਰ ਫਿਲਮ ਦਿਖਾ ਲਿਆ।
ਅੱਛਾ।
ਸਾਨੂੰ ਕਹਿਣਾ ਵੀ ਸਵੇਰੇ ਤਿਆਰ ਹੋਵੋ, ਟਾਂਗੇ ਚੱਲਦੇ ਸੀ, ਟਾਂਗੇ 'ਚ ਬਿਠਾ ਕੇ ਲੈ ਜਾਂਦਾ ਸੀ।
ਉਹ ਮਠਿਆਈ ਆ ਜਿਸਦੇ ਅ, ਸ਼ਾਇਦ ਉਹ ਦੀਵਾਨੇ ਧਰਮਿੰਦਰ ਦਿਓਲ ਕਹਿ ਸਕਦੇ ਆ, ਜਿਨ੍ਹਾਂ ਨੇ ਇਹ ਜਿਹੜੀ ਮਠਿਆਈ ਹੈ ਇੱਥੋਂ ਖਾਧੀ ਵੀ ਤੇ ਕਈ ਵਾਰ ਮੰਗਵਾਈ ਵੀ। ਧਰਮਿੰਦਰ ਦਿਓਲ ਦਾ ਬਚਪਨ ਇੱਥੇ ਬੀਤਿਆ, ਜਿੱਥੇ ਇਸੇ ਦੁਕਾਨ ਤੋਂ ਕਾਫੀ ਵਾਰ ਮਠਿਆਈ ਖਾਂਦੇ ਰਹੇ ਨੇ। ਜਦੋਂ ਵੀ ਪੰਜਾਬ ਉਹਨਾਂ ਦਾ ਗੇੜਾ ਲੱਗਿਆ ਤਾਂ ਇੱਥੇ ਇਸ ਦੁਕਾਨ ਤੇ ਦੁਕਾਨਦਾਰਾਂ ਨੂੰ ਜ਼ਰੂਰ ਮਿਲ ਕੇ ਗਏ ਨੇ। ਤਾਂ ਇਹ ਦੁਕਾਨ ਜੀ ਬੜੀ ਸਾਹਨੇਵਾਲ ਇਸ ਪਿੰਡ ਦੇ ਵਿੱਚ, ਜਿਹੜਾ ਪਿੰਡ ਸੀ ਪਰ ਹੁਣ ਸ਼ਹਿਰ ਬਣ ਗਿਆ, ਕਾਫੀ ਮਸ਼ਹੂਰ ਹੈ, ਲੰਬੜਦਾਰ ਅ, ਜਿਹੜੀ ਸਵੀਟ ਸ਼ਾਪ ਹੈ ਜੀ, ਜਿੱਥੇ ਅਸੀਂ ਖੜੇ ਹੋਏ ਹਾਂ। ਧਰਮਿੰਦਰ ਦਿਓਲ ਦੇ ਅੱਜ ਚਰਚਾ ਚਾਰੇ ਪਾਸੇ ਹੋ ਰਹੀ ਹੈ। ਇਹੀ ਉਹ ਦੁਕਾਨ ਹੈ ਜਿੱਥੋਂ ਕਾਫੀ ਵਾਰ ਮਠਿਆਈ ਖਾਂਦੇ ਸੀ।
ਇਹੀ ਆ ਜੀ, ਇਹੀ ਆ, ਹਾਂ ਹਾਂ ਜੀ।
ਤੁਸੀਂ ਮਿਲੇ ਹੋ ਉਹਨਾਂ ਨੂੰ?
ਮੈਂ ਨਹੀਂ ਜੀ ਮਿਲਿਆ, ਸਾਡੇ ਬਾਬਾ ਜੀ ਮੇਰੇ ਡੈਡੀ ਮਿਲਦੇ ਰਹੇ ਨੇ।
ਅੱਛਾ।
ਇੱਥੇ ਆਏ ਨੇ ਜਦ ਮੈਂ ਮਿਲਿਆ ਜੀ, ਉੱਥੇ ਮੈਂ ਬੰਬੇ ਨਹੀਂ ਗਿਆ। ਮੈਂ ਮੈਂ ਕਹਾ ਮੈਂ ਬੰਬੇ ਗਿਆ, ਉਰੇ ਆਏ ਨੇ, ਉਰੇ ਅਸੀਂ ਆਇਆਂ ਨੂੰ ਮਿਲੇ ਆ ਜੀ।
ਹੂੰ। ਅੱਛਾ।
ਸਾਨੂੰ ਉਵੇਂ ਹੀ ਕਹਿੰਦੇ ਵੀ ਤੁਹਾਡੇ ਬਾਬਾ ਜੀ ਨਾਲ ਮੇਰਾ ਬਹੁਤ ਪਿਆਰ ਸੀਗਾ। ਮੈਂ ਕਿਹਾ ਠੀਕ ਆ ਜੀ। ਅਤੇ ਫਿਰ ਕਹਿੰਦੇ ਵੀ ਮੈਨੂੰ ਪੁੱਤ ਉਵੇਂ ਹੀ ਬਰਫੀ ਲਿਆਓ ਜਾਂ ਗਾਜਰ ਪਾਕ ਲਿਆਓ, ਉਵੇਂ ਮੈਨੂੰ ਦੁੱਧ ਲਿਆਓ। ਫਿਰ ਅਸੀਂ ਦੁੱਧ ਲਿਆ ਕੇ ਦਿੱਤਾ।
ਹੂੰ।
ਆਹ ਤਾਂ ਆਏ ਹੀ ਨੇ, ਇਹਨਾਂ ਨੂੰ ਮਿਲਦੇ ਰਹੇ ਨੇ। ਇਹ ਸਾਡੇ ਸਾਰਿਆਂ ਨਾਲੋਂ ਬੜੇ ਬਜ਼ੁਰਗ ਪਿੰਡ ਚੋਂ ਨੇ।
ਇਹ ਇਹ ਕਹਿੰਦੇ ਗਜਰੇਲਾ ਖਾਣ ਦੇ ਬੜੇ ਸ਼ੌਕੀਨ।
ਗਜਰੇਲਾ, ਹਾਂ, ਆਹ ਤਿੰਨ ਮਹੀਨੇ ਹੋ ਗਏ ਜੀ, ਬਰਫੀ ਗਈ ਆ ਇੱਥੋਂ, ਦਸ ਬਾਰਾਂ ਕਿਲੋ ਬਰਫੀ ਗਈ ਆ।
ਅੱਛਾ, ਇੱਥੋਂ ਅ, ਬ- ਅ, ਬਰਫੀ ਬੰਬੇ ਗਈ ਹੈ।
ਬਰਫੀ ਤਾਂ ਸਾਡੇ ਦੋ ਤਿੰਨ ਮਹੀਨੇ ਬਾਅਦ ਆਮ ਜਾਂਦੀ ਰਹਿੰਦੀ ਸੀ ਜੀ ਬਰਫੀ।
ਅੱਛਾ,
ਗਜਰੇਲਾ ਬਾਹਲਾ ਖਾਂਦੇ ਸੀ, ਬਰਫੀ ਉਰੋਂ ਜਾਂਦੀ ਰਹਿੰਦੀ ਸੀਗੀ। ਜਦੋਂ ਵੀ ਬਰਫੀ ਜਾਂਦੀ ਸੀਗੀ, ਸਾਡੇ ਨਾਲ ਗੱਲ ਵੀ ਕਰਾਉਂਦੇ ਸੀਗੇ। ਆ
ਮਤਲਬ ਉਹ ਅ, ਮੰਗਵਾਉਂਦੇ ਸੀ, ਖਾਸ ਮੰਗਵਾਉਂਦੇ ਸੀ।
ਮੰਗਵਾਉਂਦੇ ਸੀ, ਕੋਈ ਵੀ ਬੰਦਾ ਜਾਵੇ ਜੀ, ਉਹਨੂੰ ਕਹਿੰਦੇ ਵੀ ਸਾਡੇ ਲੰਬੜਦਾਰਾਂ ਦੇ ਤੁਸੀਂ ਮਠਿਆਈ ਲੈ ਕੇ ਆਉਣੀ ਆ।
ਅੱਛਾ।
ਜਦੋਂ ਕੋਈ ਵੀ ਆਵੇ। ਆ ਮੇਦਪੁਰ ਤੇ ਇੱਕ ਜ਼ਿਮੀਂਦਾਰਾਂ ਮੁੰਡਾ ਗਿਆ ਸੀਗਾ, ਉਹ ਮੈਨੂੰ ਕਹਿੰਦਾ ਮੇਰੀ ਵੀਰੇ ਗੱਲ ਕਰ ਲਓ, ਮੈਂ ਕਰਾ ਦਿਓ ਗੱਲ।
ਹਾਂ। ਹੂੰ।
ਉਹਨੂੰ ਮੇ ਮੇਰੇ ਨਾਲ ਗੱਲ ਕਹਿੰਦੇ, ਮੈਨੂੰ ਕਹਿੰਦੇ ਮੈਂ ਧਰਮਿੰਦਰ ਬੋਲਦਾ ਪੁੱਤ, ਵੀ ਇਹਨੂੰ ਗਜਰੇਲਾ ਦੇ ਦਿਓ ਸਾਫ਼ ਜਿਹਾ, ਪੀਪੇ 'ਚ ਪਾ ਦਿਓ।
ਅੱਛਾ। ਅੱਛਾ।
ਮੈਂ ਤਾਂ ਜੀ ਕਿੰਨਾ ਦੇਣਾ? ਕਹਿੰਦੇ ਜਿੰਨਾ ਵੀ ਹੈਗਾ ਵਾ, ਜਿੰਨਾ ਵੀ ਮੰਗਦਾ ਦੇ ਦਿਓ, ਵੀ ਮੈਨੂੰ ਬਹੁਤ ਥੋੜ੍ਹਾ ਗਜਰੇਲਾ ਚੰਗਾ ਲੱਗਦਾ।
ਅੱਛਾ, ਮਤਲਬ ਆਪ ਵੀ ਘਰ ਲਈ ਮੰਗਾਉਂਦੇ ਸੀ ਤੇ ਲੋਕਾਂ ਨੂੰ ਵੀ ਹਮੇਸ਼ਾ ਅਕਸਰ ਦੱਸਦੇ ਸੀ।
ਹਾਂ, ਸਾਰਿਆਂ ਨੂੰ ਖਿਲਾਉਂਦੇ ਸੀ ਜੀ, ਸਾਰਿਆਂ ਨਾਲ ਹੀ ਵਧੀਆ ਵਰਤਾਅ ਸੀ ਉਹਨਾਂ ਦਾ। ਉੱਥੇ ਮੈਨੂੰ ਵੀ ਮੇਰੇ ਮੁੰਡੇ ਨੂੰ ਵੀ ਕਹਿੰਦੇ ਸੀ ਵੀ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਿਹੜਾ ਮੇਰਾ ਦੋਸਤ ਹੋਵੇ ਜਿਹਨੂੰ ਮੈਂ ਤੁਹਾਡਾ ਗਜਰੇਲਾ ਨਾ ਖਿਲਾਵਾਂ।
ਅੱਛਾ।
ਹਰੇਕ ਪੁੱਤ ਮੈਨੂੰ ਦੁਕਾਨ ਪੁੱਛਦਾ ਕਿੱਥੇ ਦੁਕਾਨ ਆ, ਕਿੱਥੇ ਦੁਕਾਨ ਆ।
ਹਾਂ। ਅੱਛਾ।
ਅਸੀਂ ਕਹਿਣਾ ਤਾਂ ਹੀ ਲੈ ਆਓ। ਕਹਿੰਦੇ ਪੁੱਤ ਜਦੋਂ ਮੈਨੂੰ ਟਾਈਮ ਲੱਗੂ ਮੈਂ ਆਊਂਗਾ ਕਦੇ। ਸਾਡੇ ਬਾਬਾ ਜੀ ਨਾਲ ਬਹੁਤ ਲਿੰਕ ਸੀ ਜੀ ਉਹਨਾਂ ਦੇ, ਘਰ ਵਾਲੀ ਗੱਲ ਸੀ ਜੀ।
ਅੱਛਾ।
ਇਹ ਇਹ ਸਨੀ ਦਿਓਲ ਸੀ ਜਦੋਂ ਸਨੀ ਦਿਓਲ ਇੱਥੇ ਹੀ ਜਨਮੇ ਨੇ?
ਸਨੀ ਦਿਓਲ, ਹਾਂ ਜੀ, ਇੱਥੇ ਹੀ ਜੰਮਿਆ ਜੀ, ਹਾਂ ਜੀ। ਹਾਂ ਜੀ,
ਅੱਛਾ, ਇਹ ਇਹ ਮੈਨੂੰ ਲੱਗਦਾ ਤੁਹਾਡੀਆਂ ਤਿੰਨ ਪੀੜ੍ਹੀਆਂ ਜਿਹੜੀਆਂ ਇਸ ਦੁਕਾਨ ਤੇ ਜਦੋਂ ਦੀਆਂ ਕੰਮ ਕਰਦੀਆਂ, ਉਦੋਂ ਦੇ ਇਸ ਪਰਿਵਾਰ ਦੇ ਨਾਲ ਲਿੰਕ ਰਹੇ ਨੇ।
ਹਾਂ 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 ਪੂਰੇ ਸਾਡੇ ਤਾਂ ਘਰ ਵਾਲੀ ਗੱਲ ਸੀ ਜੀ।
ਅੱਛਾ।
ਮੇਰੇ ਪਾਪਾ ਜੀ ਦੱਸਦੇ ਹੁੰਦੇ ਸੀ, ਕਹਿੰਦੇ ਯਾਰ ਕਿਤੇ ਵੀ ਕੋਈ ਫਿਲਮ ਫੁਲਮ ਲੱਗਣੀ, ਅਸੀਂ ਕਹਿਣਾ ਵੀਰ ਫਿਲਮ ਦਿਖਾ ਲਿਆ।
ਅੱਛਾ।
ਸਾਨੂੰ ਕਹਿਣਾ ਵੀ ਸਵੇਰੇ ਤਿਆਰ ਹੋਵੋ, ਟਾਂਗੇ ਚੱਲਦੇ ਸੀ, ਟਾਂਗੇ 'ਚ ਬਿਠਾ ਕੇ ਲੈ ਜਾਂਦਾ ਸੀ।
ਅੱਛਾ।
ਮੇਰੇ ਬਜ਼ੁਰਗ ਨੂੰ, ਮੇਰੇ ਤਾਇਆ ਜੀ ਨੂੰ ਸਾਨੂੰ ਲੈ ਕੇ ਜਾਂਦਾ ਸੀ ਨਾਲ।
ਜੀ। ਹਾਂ।
ਮੈਨੂੰ ਪਾਪਾ ਜੀ ਦੱਸਦੇ ਹੁੰਦੇ ਵੀ ਕਹਿੰਦੇ ਜਦ ਛੋਟੇ ਛੋਟੇ ਹੁੰਦੇ ਸੀਗੇ, ਪਰਦੇ ਜਿਹੇ ਵਾਲੇ ਸਿਨੇਮੇ ਜਿਹੇ, ਕਹਿੰਦੇ ਸਾਨੂੰ ਲੈ ਜਾਣਾ ਉੱਥੇ, ਸਾਨੂੰ ਜਾ ਕੇ ਛੋਲੇ ਛੂਲੇ ਖਿਲਾਈ ਜਾਣੇ, ਉਹ ਤੋਂ ਬਾਅਦ ਸਾਨੂੰ ਉਵੇਂ ਲੈ ਕੇ ਆਉਣਾ, ਘਰੇ ਲਿਆ ਕੇ ਸਾਨੂੰ ਛੱਡ ਦੇਣਾ।
ਅੱਛਾ। ਹਾਂ। ਅੱਛਾ।
ਹਾਂ ਜੀ, ਇੱਥੇ ਜਦੋਂ ਆਏ ਸੀਗੇ, ਉੱਪਰ ਚੁਬਾਰੇ 'ਚ ਵੀ ਚੜ੍ਹੇ ਨੇ, ਸਾਡੇ ਨੌਕਰਾਂ ਨੂੰ ਸਾਰਿਆਂ ਨੂੰ ਮਿਲੇ ਨੇ, ਡੇਰੇ 'ਚ ਗਏ ਨੇ।
ਹੁਣ ਅੱਛਾ।
ਫਿਰ ਮੇਰਾ ਭਾਈ ਮਿਲਿਆ, ਉਹਨੂੰ ਕਹਿੰਦੇ ਵੀ ਉਵੇਂ ਹੀ ਦੁੱਧ ਲੈ ਕੇ ਆ ਜਿਵੇਂ ਤੇਰਾ ਬਾਬਾ ਸਾਨੂੰ ਦੁੱਧ ਲਿਆਉਂਦੇ।
ਹਾਂ।
ਫਿਰ ਦੁੱਧ ਲੈ ਕੇ ਗਏ, ਨਾਲ ਬਰਫੀ ਲੈ ਕੇ ਗਏ, ਫਿਰ ਜੱਫੀ ਪਾ ਕੇ ਮਿਲੇ, ਫੋਟੋਆਂ ਖਿਚਾਈਆਂ ਉਹਨਾਂ ਨਾਲ।
ਹਾਂ। ਹਾਂ। ਅੱਛਾ, ਜਦੋਂ ਅਸੀਂ ਕਹਿੰਦੇ ਹਾਂ ਕਿ ਬੰਦਾ ਇੱਕ ਛੋਟੇ ਜਿਹੇ ਇਲਾਕੇ ਤੋਂ ਉੱਠ ਕੇ ਬਹੁਤ ਵੱਡੀ ਦੁਨੀਆ 'ਚ ਪਹੁੰਚ ਜਾਵੇ, ਐਡਾ ਵੱਡਾ ਨਾਮ ਬਣ ਜੇ, ਬੰਦਾ ਭੁੱਲ ਜਾਂਦਾ ਇਹ ਚੀਜ਼ਾਂ ਨੂੰ, ਹਨਾ?
ਨਹੀਂ, ਉਹ ਨਹੀਂ ਜੀ ਭੁੱਲਣਾ, ਨਹੀਂ ਉਹ ਨਹੀਂ ਭੁੱਲੇ ਜੀ।
ਪਰ ਉਹ ਭੁੱਲੇ ਹੀ ਨਹੀਂ ਕਦੇ।
ਸਾਡਾ ਕੋਈ ਵੀ ਪਿੰਡ ਦਾ ਬੰਦਾ ਗਿਆ, ਹਰੇਕ ਬੰਦੇ ਨੂੰ ਹਰੇਕ ਦਾ ਹਾਲ ਚਾਲ ਉਹਨਾਂ ਨੇ ਪੁੱਛਿਆ। ਪਹਿਲਾਂ ਪਹਿਲਾਂ ਤਾਂ ਜਦ ਮੈਂ ਛੋਟਾ ਜਿਹਾ ਹੁੰਦਾ ਸੀ, ਹੁਣ ਮੈਂ ਵੀ ਸੱਠ ਇਕਾਹਠ ਸਾਲ ਦਾ ਵਾਂ, ਉਹਨਾਂ ਦੀ ਮੈਂ ਮਾਤਾ ਜੀ ਆਉਂਦੇ ਦੇਖੇ ਨੇ।
ਜੀ। ਅੱਛਾ।
ਹਾਂ, ਜਾਂ ਕਿਤੇ ਦੁੱਖ ਤਕਲੀਫ ਹੁੰਦਾ ਸੀ, ਮੈਨੂੰ ਸਾਡੇ ਘਰੇ ਬੈਠ ਕਹਿੰਦੇ ਕਹਿੰਦੇ ਪੁੱਤ ਮੈਂ ਸਾਰਿਆਂ ਦਾ ਕਾਪੀ ਦੇ ਲੈ ਲੈਣੀ, ਫਲਾਣੇ ਦੇ ਦੁੱਖ ਹੋਇਆ ਧਮਕੇ ਦੇ। ਫਿਰ ਮੈਂ ਇਕੱਲੇ ਇਕੱਲੇ ਘਰ ਜਾ ਕੇ ਸਾਰਿਆਂ ਨੂੰ ਮਿਲ ਕੇ ਜਾਂਦੀ ਹਾਂ ਵੀ ਤੁਹਾਡੇ ਭਾਈ ਦੁੱਖ ਹੋਇਆ।
ਅੱਛਾ।
ਹਾਂ, ਪਹਿਲਾਂ ਉਹ ਆਉਂਦੇ ਹੁੰਦੇ ਸੀ ਉਹਨਾਂ ਦੇ, ਹਾਂ ਜੀ, ਮੰਮੀ ਆਉਂਦੇ ਹੁੰਦੇ ਸੀ, ਸਾਲੀ ਬੰਨੀ ਹੁੰਦੀ ਸੀਗੀ ਇੱਥੇ ਪਿੰਡ 'ਚ, ਸਾਰਿਆਂ ਨੂੰ ਮਿਲ ਕੇ ਜਾਂਦੇ ਸੀ।
ਠੀਕ ਆ। ਅੱਛਾ।
ਕੇਵਲ ਕ੍ਰਿਸ਼ਨ ਜੀ ਵੀ ਉਹਨਾਂ ਡੈਡੀ, ਉਹ ਵੀ ਆਉਂਦੇ ਰਹੇ ਨੇ ਜੀ।
ਤੁਸੀਂ ਸਾਰਿਆਂ ਨੂੰ ਦੇਖਿਆ ਹੋਇਆ।
ਮੈਂ ਤਾਂ ਦੇਖਿਆ ਜੀ ਸਾਰਿਆਂ ਨੂੰ ਉਹਨਾਂ ਨੂੰ।
ਅੱਛਾ, ਧਰਮਿੰਦਰ ਦਿਓਲ ਲਾਸਟ ਵਾਰ ਯਾਦ ਹੈ ਕਦੋਂ ਆਏ ਸੀ?
ਲਾਸਟ ਵਾਰ ਜੀ ਡੇਰੇ 'ਚ ਆਏ ਸੀਗੇ, ਇੱਥੇ ਆਪਣੇ ਸ਼ਰਨਜੀਤ ਭਾਗਪੁਰੇ ਵਾਲਾ ਸੀਗਾ, ਉਹ ਵੀ ਆਏ ਸੀ, ਸਾਰੇ ਆਏ ਸੀਗੇ ਉੱਥੇ।
ਅੱਛਾ।
ਉਹਨਾਂ ਨੇ ਆ ਡੇਰਾ ਮਹੰਤਾਂ ਦਾ ਜੀ ਆਹ ਨਾਲ ਉਹਨਾਂ ਦੇ ਘਰ ਦੇ ਉੱਥੇ ਉਹ ਮੱਥਾ ਟੇਕਦੇ ਹੁੰਦੇ ਸੀ।
ਜੀ। ਹੂੰ।
ਉਹ ਕਹਿੰਦੇ ਮੈਂ ਬਾਬਿਆਂ ਨੂੰ ਮਿਲ ਕੇ ਆਉਣਾ, ਪ੍ਰੀਤਮ ਦਾਸ ਬਾਬੇ ਨੂੰ ਮਿਲੇ ਸੱਦ ਕੇ।
ਅੱਛਾ। ਅੱਛਾ।
ਆਹ ਬਾਬਾ ਜੀ ਪੂਰੇ ਹੋ ਗਏ ਉਹਨਾਂ
ਕਿ ਕਿ- ਕਿਹੜੇ ਸੰਨ ਦੀ ਗੱਲ ਹੈ?
ਦਾ ਸੰਨ ਦਾ ਹੁਣ ਮੈਡਮ ਮੈਂ ਤਾਂ ਇਹ ਹੋ ਗਏ ਨੇ ਅੱਠ ਦਸ ਸਾਲ ਦੀ ਗੱਲ ਹੋਈ।
ਕਿੰਨੇ ਸਾਲ ਹੋ ਗਏ? ਦਸ ਸਾਲ।
ਆਏ ਨੇ ਤੇ ਆ ਕੇ ਸਾਰਿਆਂ ਨੂੰ ਮਿਲੇ ਨੇ ਉੱਥੇ। ਉਹਨਾਂ ਨੂੰ ਕਹਿੰਦੇ ਵੀ ਇੱਥੇ ਕੋਈ ਲੰਬੜਦਾਰਾਂ ਦਾ ਮੁੰਡਾ ਹੈਗਾ ਕੋਈ ਘਰ ਦਾ?
ਅੱਛਾ। ਅੱਛਾ।
ਉੱਥੇ ਕਹਿੰਦੇ ਮੇਰੇ ਭਾਈ ਨੂੰ ਕੋਈ ਉਹਦੇ ਦੁਕਾਨ ਤੇ ਕਹਿੰਦਾ ਯਾਰ ਤੁਹਾਨੂੰ ਉਹ ਯਾਦ ਕਰਦਾ ਵਾ।
ਹਾਂ।
ਮੇਰਾ ਭਾਈ ਇੱਥੇ ਜਿੰਦਾ ਲਾ ਕੇ ਗਿਆ, ਜਾ ਕੇ ਮਿਲੇ ਉਹਨੂੰ।
ਅੱਛਾ।
ਫਿਰ ਕਹਿੰਦੇ ਵੀ ਯਾਰ ਤੇਰੇ ਬਾਬਾ ਸਾਨੂੰ ਪਿੱਤਲ ਦੇ ਭਾਂਡੇ 'ਚ ਨਾ ਦੁੱਧ ਪਿਲਾਉਂਦਾ ਹੁੰਦਾ ਸੀਗਾ, ਵੀ ਉਵੇਂ ਪਏ ਨੇ।
ਠੀਕ ਹੈ।
ਕਹਿੰਦਾ ਜੀ ਉਹ ਭਾਂਡੇ ਅਸੀਂ ਘਰੇ ਰੱਖੇ ਨੇ।
ਅੱਛਾ।
ਫਿਰ ਉਹਨਾਂ 'ਚ ਦੁੱਧ ਲੈ ਕੇ ਗਿਆ, ਨਾਲ ਬਰਫੀ ਲੈ ਕੇ ਗਿਆ।
ਹਾਂ। ਹਾਂ।
ਫਿਰ ਉਹਨੂੰ ਜੱਫੀ ਪਾਈ, ਇਹਨਾਂ ਨੂੰ ਕਹਿੰਦਾ ਪੁੱਤ ਤੁਸੀਂ ਗੱਲਾਂ ਮਾਰਦੇ ਹੋ, ਮੇਰੇ ਕੋਲ ਬੰਬੇ ਤੋਂ ਆਉਂਦੇ ਨਹੀਂਗੇ।
ਅੱਛਾ।
ਇਹ ਕਹਿੰਦਾ ਜੀ ਜਦੋਂ ਟਾਈਮ ਲੱਗਿਆ ਅਸੀਂ ਜ਼ਰੂਰਤ ਆਈ ਆਵਾਂਗੇ। ਬਸ ਆਹ ਗੱਲ ਹੋਈ ਹੈ।
ਅੱਛਾ, ਪ੍ਰਾਇਮਰੀ ਸਕੂਲ ਇੱਥੇ ਪੜ੍ਹਦੇ ਸੀ ਤਾਂ ਅਕਸਰ ਆ ਤੁਹਾਡੇ ਸਾਹਮਣੇ ਸੀ, ਫਿਰ ਇੱਥੋਂ ਤਾਂ ਅਕਸਰ ਉਹ ਖਾਣ ਦੇ ਲਈ ਆਉਂਦੇ ਰਹਿੰਦੇ ਹੋਣੇ।
ਆਹ ਸਕੂਲ ਹੈ ਸਾਹਮਣੇ ਪ੍ਰਾਇਮਰੀ। ਹਾਂ, ਉਹ ਤਾਂ ਜੀ ਆਪਣੇ ਉਹਦੇ ਵਿੱਚ ਟਿਊਬਵੈੱਲ ਆਪਰੇਟਰ ਹੁੰਦੇ ਸੀਗੇ ਲੱਗੇ ਹੋਏ।
ਓਕੇ।
ਹਾਂ ਜੀ, ਅਠਾਹਠ ਬਈ ਕੁਛ ਕੁ ਮੇਰਾ ਬਾਬਾ ਦਾਦਾ ਵੀ ਤਨਖਾਹ ਹੁੰਦੀ ਸੀਗੀ।
ਹਾਂ।
ਕਹਿੰਦੇ ਜਦ ਵੀ ਆਉਣਾ ਇਹਨੇ ਮੇਰੇ ਤੋਂ ਖਾ ਪੀ ਲੈਣਾ, ਫਿਰ ਮੈਨੂੰ ਕਹਿਣਾ ਚਾਚਾ ਜੀ ਆਹ ਤੁਹਾਡਾ ਲੈਣ ਦੇਣਾ, ਫਿਰ ਉਹ ਦੇ ਕੇ ਜਾਣਾ।
ਅੱਛਾ। ਠੀਕ ਆ।
ਹਾਂ, ਇਹ ਤਾਂ ਪਿੰਡ ਨਾਲ ਬਹੁਤ, ਸਾਡੇ ਤਾਂ ਪਿੰਡ ਲਈ ਚੰਗੀ ਗੱਲ ਨਹੀਂ ਜੀ, ਮਾੜੀ ਹੋਈ ਆ ਵੀ ਜੇ ਹਾਂ ਆਹ ਪੀਸ ਖਾ, ਹਾਂ ਹਾਂ ਆਹ ਗਜਰੇਲਾ ਹੁੰਦਾ।
ਆਹ ਪੀਸ ਖਾ ਕੇ ਦੇਖੋ ਜੀ ਜਿਹੜਾ ਧਰਮਿੰਦਰ ਖਾਂਦਾ ਸੀ।
ਸੋ ਬਿਲਕੁਲ ਬਈ, ਆਹ ਦੇਖੋ, ਆ ਉਹ ਮਠਿਆਈ ਆ ਜਿਸ ਦੇ ਸ਼ਾਇਦ ਉਹ ਦੀਵਾਨੇ ਸੀ ਧਰਮਿੰਦਰ ਦਿਓਲ ਕਹਿ ਸਕਦੇ ਆ, ਜਿਨ੍ਹਾਂ ਨੇ ਇਹ ਜਿਹੜੀ ਮਠਿਆਈ ਹੈ ਇੱਥੋਂ ਖਾਧੀ ਵੀ ਤੇ ਕਈ ਵਾਰ ਮੰਗਵਾਈ ਵੀ ਤੇ ਕਾਫੀ ਵਾਰ ਜਿਹੜਾ ਬਾਕੀਆਂ ਨੂੰ ਵੀ ਕਿਹਾ ਕਿ ਜ਼ਰੂਰ ਵੀ ਲੰਬੜਦਾਰ ਇਹ ਦੁਕਾਨ ਹੈ ਜਿੱਥੇ ਤੁਸੀਂ ਜ਼ਰੂਰ ਆਉਣਾ ਹੈ। ਤਾਂ ਕਾਫੀਆਂ ਯਾਦਾਂ ਜਿਹੜੀਆਂ ਉਹਨਾਂ ਦੀਆਂ ਇਸ ਦੁਕਾਨ ਦੇ ਨਾਲ, ਇਸ ਇਲਾਕੇ ਦੇ ਨਾਲ ਜੁੜੀਆਂ ਹੋਈਆਂ ਨੇ। ਅੱਗੇ ਚੱਲਦੇ ਹਾਂ, ਤੁਹਾਨੂੰ ਸਕੂਲ ਉਹਨਾਂ ਦਾ ਦਿਖਾਉਂਦੇ ਹਾਂ।